ਇਹ ਜੀ ਅੱਜ ਬਾਈ ਤਰੀਕ ਨੂੰ ਸਾਨੂੰ ਕਰੀਬ ਇੱਕ ਵਜੇ ਇਨਫੋਰਮੇਸ਼ਨ ਮਿਲੀ ਸੀ ਕਿ ਅ, ਜੋ ਭੰਡਾਰੀ ਪੁਲ ਦੇ ਨੇੜੇ ਰਾਇਲ ਗਨ ਹਾਊਸ ਆ, ਉਸ ਦੇ ਮਾਲਕ ਸੁਰੇਸ਼ ਕੁਮਾਰ ਜੀ ਵੱਲੋਂ ਮਿਲੀ ਸੀ। ਉਹਨਾਂ ਨੇ ਦੱਸਿਆ ਸੀ ਕਿ ਰਾਤ ਦੇ ਕਰੀਬ ਦੋ ਵਜੇ ਕੁਛ ਅਣਪਛਾਤੇ ਨੌਜਵਾਨਾਂ ਵੱਲੋਂ ਕੰਧ ਦੇ ਵਿੱਚ ਪਾੜ ਪਾ ਕੇ ਉਹਨਾਂ ਦੇ ਗਨ ਹਾਊਸ ਵਿੱਚ ਐਂਟਰੀ ਕੀਤੀ ਗਈ। ਉੱਥੋਂ ਕੁਛ ਗਨਸ ਵੀ ਚੋਰੀ ਹੋਈਆਂ ਤੇ ਕੁਛ ਕੈਸ਼ ਵੀ ਚੋਰੀ ਹੋਇਆ ਜੀ।
ਤੇ ਸਰ, ਪਹਿਲਾਂ ਵੀ ਜਿਹੜੀ ਚੋਰੀ ਹੋਈ ਸੀ, ਇਹ ਬੰਦੇ ਉਹ ਹੋ ਗਏ ਆ?
ਇਹ ਵੈਰੀਫਾਈ ਕਰ ਰਹੇ ਹਾਂ ਜੀ, ਉਸ ਨੂੰ ਵੀ ਨਾਲ ਲੈ ਕੇ ਚੱਲ ਰਹੇ, ਉਹ ਵੀ ਟਰੇਸ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜੀ ਉਹ ਪਹਿਲਾਂ ਸੱਤ ਅੱਠ ਮਹੀਨੇ ਪਹਿਲਾਂ ਹੋਈ ਸੀ, ਉਹ ਇਹੀ ਚੋਰ ਨੇ ਜਾਂ ਇਹ ਵੱਖਰੇ ਨੇ ਜੀ।
ਕੋਈ ਸਰ ਸੀਸੀਟੀਵੀ ਸਾਹਮਣੇ ਆਈ ਕੋਈ?
ਬਿਲਕੁਲ ਜੀ, ਸੀਸੀਟੀਵੀ ਮਿਲੀ ਹੈ ਜੀ, ਉਸ ਨੂੰ ਅੱਗੇ ਫੋਲੋ ਅਪ ਕਰਕੇ ਦੋਸ਼ੀਆਂ ਤੱਕ ਪਹੁੰਚਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜੀ।
ਹਾਂਜੀ ਸਰ, ਕੀ ਨਾਮ ਜੀ ਆਪਣਾ?
ਮੇਰਾ ਸੁਰੇਸ਼ ਅਰੋੜਾ ਨਾਂ ਜੀ।
ਤੇ ਜਿਹੜੇ ਗਨ ਹਾਊਸ ਦੇ ਵਿੱਚ ਚੋਰੀ ਹੋਈ ਆ, ਉਸ ਦਾ ਕੀ ਨਾਮ ਜੀ?
Royal gun house.
ਤੇ ਕਿੰਨੇ ਕੁ ਹਥਿਆਰਾਂ ਦੀ ਚੋਰੀ ਹੋਈ ਹੈ ਤੁਹਾਡੇ?
ਇਹ 'ਚੋਂ ਜੀ ਅੱਠ ਬੰਦੂਕਾਂ ਗਈਆਂ ਜੀ ਬਾਰਾਂ ਬੋਰ ਦੀਆਂ।
ਤੇ ਉਹਦੀ ਕੀਮਤ, ਮਾਰਕੀਟ ਵੈਲਿਊ ਕਿੰਨੀ ਕੁ ਬਣ ਜਾਂਦੀ?
ਕੋਈ ਉਹਦੀ ਵੈਲਿਊ ਨਹੀਂ ਗੀ ਜੀ।
ਠੀਕ ਹੈ, ਤਾਂ ਤੁਹਾਡੇ ਸੱਤ ਅੱਠ ਮਹੀਨੇ ਪਹਿਲਾਂ ਵੀ ਚੋਰੀ ਹੋਈ ਸੀ, ਕਿ ਉਸੇ ਬੰਦੇ ਨੇ ਹਰਕਤ ਕੀਤੀ ਕੋਈ?
ਦੇਖੋ, ਇਹਦੇ ਬਾਰੇ ਨਹੀਂ ਕੁਝ ਕਹਿ ਸਕਦਾ ਜੀ।
ਤੇ ਕਿੰਨੇ ਕੁ ਵਜੇ ਦਾ ਟਾਈਮ ਸੀ ਸਰ ਜਦੋਂ ਪਤਾ ਲੱਗਾ?
ਰਾਤ ਦੋ ਵਜੇ ਦਾ ਟਾਈਮ ਸੀ।
ਰਾਤ ਦੋ ਵਜੇ ਚੋਰੀ ਹੋਈ ਆ।
ਹਾਂਜੀ।
ਜਿਹੜੀ ਪਿਛਲੀ ਚੋਰੀ ਹੋਈ ਸੀ, ਉਹਦੇ 'ਚ ਪੁਲਿਸ ਨੇ ਕਿਸੇ ਦੋਸ਼ੀਆਂ ਨੂੰ ਫੜਿਆ ਜਾਂ ਪੁਲਿਸ ਵੱਲੋਂ ਕੋਈ ਹੋਇਆ ਹੋਵੇ?
ਪਤਾ ਨਹੀਂ, ਮੇਰੇ ਦਿਮਾਗ ਧਿਆਨ 'ਚ ਨਹੀਂ ਗਿਆ ਜੀ।
ਹੁਣ ਪੁਲਿਸ ਕੀ ਕਹਿ ਰਹੀ ਤੁਹਾਨੂੰ?
ਕੁਛ ਨਹੀਂ ਭਾਜੀ, ਪੁਲਿਸ ਪੂਰਾ ਕਰ ਰਹੀ, ਕੋਆਪਰੇਟ ਕਰ ਰਹੀ ਹੈ ਜੀ।
ਠੀਕ।
ਹਾਂਜੀ, ਸਾਡੇ ਨਾਲ ਕਰ ਰਹੀ ਹੈ ਜੀ, ਬਿਲਕੁਲ ਪ੍ਰੋਪਰ।
ਸਰ, ਕੋਈ ਕੈਸ਼ ਵਗੈਰਾ ਵੀ ਲੁੱਟ ਕੇ?
ਹਾਂਜੀ, ਕੈਸ਼ ਗਿਆ ਜੀ।
ਕਿੰਨਾ ਕੁ ਕੈਸ਼ ਗਿਆ?
ਛੇ ਲੱਖ ਰੁਪਏ ਗਿਆ ਜੀ ਕੈਸ਼।
ਠੀਕ।
ਹਾਂਜੀ।